Ferozepur ਤੇ Sultanpur Lodhi ਵਿੱਚ ਹੜ੍ਹ ਨਾਲ ਪਸ਼ੂਆਂ ਦਾ ਬੁਰਾ ਹਾਲ ਹੈ। SultanpurLodhi ਦੇ ਮੰਡ ਖੇਤਰ ਵਿੱਚ 20 ਪਿੰਡ ਪਾਣੀ ਦੀ ਮਾਰ ਹੇਠ ਨੇ। ਇੱਥੇ ਘਰਾਂ ਦੇ ਵਿੱਚ ਬਣੇ ਪਸ਼ੂਆਂ ਦਾ ਬੁਰਾ ਹਾਲ ਹੈ। ਸੋ ਇੱਥੇ ਜੋ ਪਸ਼ੂ ਨੇ ਉਹਨਾਂ ਦੀ ਚਾਰਾ ਨਹੀਂ ਮਿਲ ਪਾ ਰਿਹਾ, ਉਹਨਾਂ ਦੇ ਬੁਰੇ ਹਾਲ ਨੇ। ਪਾਣੀ ਭਰਨ ਨਾਲ ਪਸ਼ੂਆਂ ਦੇ ਡੁੱਬਣ ਦਾ ਵੀ ਖਤਰਾ ਬਣਿਆ ਹੋਇਆ ਹੈ। ਬੇਜ਼ੁਬਾਨ ਡੰਗਰ ਮੱਝਾਂ ਪਾਣੀ ਵਿੱਚ ਫਸੇ ਹੋਏ ਨੇ। ਇਸ ਦੇ ਚਲਦਿਆਂ ਇਹਨਾਂ ਦੇ ਜੋ ਪਰਿਵਾਰਿਕ ਜੋ ਮੈਂਬਰ ਨੇ ਘਰ ਦੇ, ਉਹਨਾਂ ਵਿੱਚ ਬੜਾ ਜ਼ਿਆਦਾ ਡਰ ਪਾਇਆ ਜਾ ਰਿਹਾ ਹੈ, ਕਿਉਂਕਿ ਪਸ਼ੂ ਉਹਨਾਂ ਨੂੰ ਛੱਡ ਕੇ ਕਿਤੇ ਜਾਣਾ ਵੀ ਮੁਸ਼ਕਿਲ ਕੰਮ ਹੈ। ਔਰ ਇੱਥੇ ਤਸਵੀਰਾਂ ਦੇਖ ਸਕਦੇ ਹੋ ਕਿਸ ਕਦਰ ਹੈ ਪਸ਼ੂ ਡੰਗਰ ਪਾਣੀ ਵਿੱਚ ਫਸੇ ਹੋਏ ਨੇ, ਉਹਨਾਂ ਲਈ ਚਾਰਾ ਵੀ ਨਹੀਂ ਮਿਲ ਪਾ ਰਿਹਾ। ਸੋ ਬੇਜ਼ੁਬਾਨ ਜਾਨਵਰ ਜਿਹੜੇ ਕਿ ਇਸ ਵੇਲੇ ਮੁਸ਼ਕਿਲ 'ਚ ਨੇ। ਉੱਥੇ Ferozepur ਦੇ ਵਿੱਚ ਪਸ਼ੂਆਂ ਨੂੰ ਕੋਈ ਚਾਰਾ ਨਹੀਂ ਮਿਲ ਪਾ ਰਿਹਾ। ਸੋ ਇਸ ਨੂੰ ਲੈ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਗੁਹਾਰ ਲਗਾਈ ਜਾ ਰਹੀ ਹੈ। ਖੇਤਾਂ 'ਚ ਪਾਣੀ 5-5 ਫੁੱਟ ਤੱਕ ਪਹੁੰਚ ਚੁੱਕਿਆ ਹੈ। ਪਿੰਡ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਹੈ। ਕਈ ਥਾਵਾਂ ਤੇ ਲੋਕ ਆਪਣੀ ਛੱਤਾਂ ਤੇ ਚੜ੍ਹੇ ਨੇ। ਪਿੰਡ ਦੇ ਲੋਕਾਂ ਦੀ ਪ੍ਰਸ਼ਾਸਨ ਤੋਂ ਸ਼ਿਕਾਇਤ ਹੈ ਕਿ ਕੋਈ ਸਾਰ ਨਹੀਂ ਲਈ ਜਾ ਰਹੀ। ਪਿੰਡਾਂ ਵਿੱਚ ਕੋਈ ਵੀ ਰਾਹਤ ਟੀਮ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ। ਇਹ ਇਸ ਵੇਲੇ ਦੇ ਮੌਜੂਦਾ ਹਾਲਾਤ ਬਣੇ ਹੋਏ ਨੇ। ਸੋ SultanpurLodhi ਦੇ ਹਾਲਾਤ ਨੇ ਜਿਸ ਕਦਰ ਪਾਣੀ ਵੜਿਆ ਹੋਇਆ ਹੈ। ਸੋ SultanpurLodhi ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਪਾਣੀ ਹੀ ਪਾਣੀ ਹੈ। ਵਾਹਨ ਟਰੈਕਟਰ ਫਸੇ ਹੋਏ ਨੇ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਖੇਤ ਪਾਣੀ ਵਿੱਚ ਡੁੱਬੇ ਨੇ, ਘਰ ਪਾਣੀ ਨਾਲ ਡੁੱਬੇ ਹੋਏ ਨੇ, ਬੇਜ਼ੁਬਾਨ ਡੰਗਰ ਮੱਝਾਂ ਪਾਣੀ ਵਿੱਚ ਫਸੇ ਹੋਏ ਨੇ। ਅਜੇ ਵਿਚਕਾਰ ਹੈ ਬੇਜ਼ੁਬਾਨ ਜਾਨਵਰ। Ferozepur ਦੇ ਵਿੱਚ ਵੀ ਇਹੀ ਕੁਝ ਹਾਲ ਹੈ। Ferozepur ਵਿੱਚ ਵੀ ਪਸ਼ੂਆਂ ਨੂੰ ਕੋਈ ਚਾਰਾ ਨਹੀਂ ਮਿਲ ਪਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਲੋਕ ਆਪਣੀ ਘਰ ਦੀ ਛੱਤਾਂ ਤੇ ਰਹਿਣ ਨੂੰ ਮਜਬੂਰ ਨੇ। ਲੇਕਿਨ ਹੁਣ ਇਹਨਾਂ ਡੰਗਰਾਂ ਦਾ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਹੱਲ ਕੀਤਾ ਜਾਏ, ਇਹ ਉਹਨਾਂ ਲਈ ਇੱਕ ਬੜਾ ਵੱਡਾ ਸਵਾਲ ਬਣਿਆ ਹੋਇਆ ਹੈ, ਜਿਨ੍ਹਾਂ ਦੇ ਲਈ ਚਾਰਾ ਵੀ ਨਹੀਂ ਮੁਹੱਈਆ ਹੋ ਪਾ ਰਿਹਾ। ਅਜੇ ਵਿਚਕਾਰ ਲਗਾਤਾਰ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਇਹ ਲੋਕ ਲਗਾ ਰਹੇ ਨੇ।
ਤੇ ਅਸੀਂ ਸਕੂਲ ਦੇ ਵਿੱਚ ਬੈਠੇ ਹਾਂ ਤੇ ਮਾਲ ਡੰਗਰ ਦਾ ਤਾਂ ਬੁਰਾ ਹੀ ਹਾਲ ਹੈ ਤੇ ਬਹੁਤ ਮੰਦਾ ਹਾਲ ਹੈ, ਆਪ ਦਾ ਵੀ ਬਹੁਤ ਮੰਦਾ ਹਾਲ ਹੈ। ਨਾ ਕੋਲ ਖਾਣ ਪੀਣ ਨੂੰ ਕੋਈ ਸ਼ੈ ਨਹੀਂ ਹੈਗੀ, ਬੇੜੀ ਵੀ ਨਹੀਂ ਜਾਂਦੀ ਆਉਂਦੀ ਤੇ ਬੜੇ ਔਖੇ ਆ। ਮਾਲ ਡੰਗਰ ਨੂੰ ਪਾਵਣ ਨੂੰ ਵੀ ਕੋਈ ਸ਼ੈ ਨਹੀਂ ਰਹਿ ਗਈ ਤੇ ਬੜੇ ਹੀ ਔਖੇ ਹੀ ਆ, ਜਿੰਨੇ ਹੀ ਆਖੀ ਔਖੇ ਆ। ਪਾਣੀ ਬੜਾ ਵਿੱਚ, ਪਾਣੀ ਦੇ ਲੰਘ ਤੇ ਵੀ ਨਹੀਂ ਗਿਆ ਜਾਂਦਾ।
ਬੜੇ ਔਖੇ ਆ, ਪਾਣੀ ਦੇ ਵਿੱਚ ਬੈਠੇ ਆ ਤੇ ਡੰਗਰ ਵਿਚਾਰੇ ਭੁੱਖੇ ਮਰਦੇ ਪਏ ਨੇ। ਅਸੀਂ ਵੀ ਕੋਈ ਚੀਜ਼ ਨਹੀਂ ਸਾਨੂੰ ਖਾਣ ਨੂੰ ਮਿਲਦੀ ਪਈ, ਭੁੱਖੇ ਭਾਣੇ ਬੈਠੇ ਆ ਇੱਥੇ। ਡੰਗਰ ਉਹ ਮਰੇ ਜਾਂਦੇ ਨੇ ਵਿੱਚ ਪਾਣੀ ਦੇ ਖੜੇ ਨੇ, ਲੱਕ ਲੱਕ ਗਲ ਗਲ ਜਿੱਦੇ ਚ।
ਮੰਗ ਇਹੋ ਹੀ ਕਰਨਾ ਚਾਹੁੰਦੇ ਆ ਵੀ ਇੱਥੋਂ ਔਖਾ ਹੋ ਗਿਆ ਆਪਾਂ ਨੂੰ ਬਾਹਰ ਕੱਢਣ ਨੂੰ। ਮੱਝਾਂ ਪਾਣੀ ਦੇ ਵਿੱਚ ਖੜੀਆਂ ਨੇ, ਅੱਜ 3 ਦਿਨ ਹੋ ਗਏ। ਪੱਠੇ ਜਿਹੜੇ ਪਾਵੀ ਦਾ ਉਹ ਸਾਰੇ ਰੁੜ ਜਾਂਦੇ ਨੇ। ਮੱਝਾਂ ਕੁਛ ਪਾਣੀ 'ਚ ਖਾਂਦੀਆਂ ਨੇ ਤੇ ਕੁਛ ਗਾਲ ਦਿੰਦੀਆਂ ਨੇ ਤੇ ਰੁੜ ਜਾਂਦੇ ਨੇ। ਤੇ ਬਾਕੀ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਸਾਡੇ ਤੱਕ ਪਹੁੰਚਣ ਤੇ ਜਿਹੜਾ ਕੋਈ ਚਾਰਾ ਚੂਰਾ ਹੈ ਸਾਨੂੰ ਪਹੁੰਚਾਵਣ। ਇੱਥੇ ਸਾਡਾ ਬੜਾ ਔਖਾ ਹੋਇਆ ਪਿਆ।
ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੋਂ ਤਸਵੀਰਾਂ ਦਿਖਾ ਰਹੇ ਹਾਂ। ਇਸ ਟਾਈਮ ਅਸੀਂ ਬਾਊਪੁਰ ਕਦੀਮ ਦੇ ਵਿੱਚ ਪਹੁੰਚੇ ਕਿ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਪਾਣੀ ਕਿੰਨਾ ਡੂੰਘਾ। ਇਸ ਟਾਈਮ ਅਸੀਂ ਇੱਕ ਘਰ ਦੇ ਵਿੱਚ ਜਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਣੀ ਲਗਾਤਾਰ ਵੱਧ ਰਿਹਾ ਵਾ। ਤੁਸੀਂ ਹਾਲਾਤ ਦੇਖ ਸਕਦੇ ਹੋ, ਬੈਕ ਸਾਈਡ ਦੇ ਉੱਤੇ ਇੱਕ ਲੜਕਾ ਆ ਰਿਹਾ ਵਾ, ਉਹ ਪਾਣੀ ਦੇ ਵਿੱਚ ਦੀ ਤੁਸੀਂ ਦੇਖ ਸਕਦੇ ਹੋ। ਲਾਗੇ ਆਸੇ-ਪਾਸੇ ਜਿਹੜੇ ਲੋਕ ਡੇਰਿਆਂ ਦੇ ਉੱਤੇ ਰਹਿੰਦੇ ਨੇ, ਉਹ ਕਿੱਦਾਂ ਪਾਣੀ ਦੇ ਵਿੱਚ ਘਿਰੇ ਹੋਏ ਨੇ। ਪਾਣੀ ਲਗਾਤਾਰ ਵਧਣ ਦੇ ਨਾਲ ਮੁਸ਼ਕਲਾਂ ਜਿਹੜੀਆਂ ਉਹ ਵੱਧ ਰਹੀਆਂ ਨੇ। ਅਸੀਂ ਇੱਕ ਘਰ ਦੇ ਵਿੱਚ ਦਾਖਲ ਹੁੰਨੇ ਆ ਔਰ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਲੋਕ ਜਿਹੜੇ ਆ ਇੱਥੇ ਰਹਿ ਰਹੇ ਨੇ। ਇਹ ਇੱਕ ਕਿਸਾਨ ਦਾ ਘਰ ਆ ਔਰ ਇਹਨਾਂ ਦੇ ਘਰ ਦੇ ਵਿੱਚ ਕਾਫੀ ਉੱਚਾ ਹੋਣ ਕਰਕੇ ਘਰ ਦੇ ਵਿੱਚ ਪਾਣੀ ਤਾਂ ਨਹੀਂ ਵੜਿਆ, ਪਰ ਇਹਨਾਂ ਦੇ ਪਸ਼ੂ ਜਿਹੜੇ ਆ, ਪਸ਼ੂ ਪਾਣੀ ਦੇ ਵਿੱਚ ਖੜੇ ਨੇ। ਲਗਾਤਾਰ ਜਿਹੜੇ ਪਾਣੀ ਵਧਣ ਕਾਰਨ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਸ਼ੂਆਂ ਦੇ ਥੱਲੇ ਪਾਣੀ ਜਿਹੜਾ ਉਹ ਆ ਚੁੱਕਾ ਵਾ, ਜਿਨ੍ਹਾਂ ਨੂੰ ਬਹੁਤ ਹੀ ਦਿੱਕਤ ਆਉਂਦੀਆਂ ਨੇ। ਇੱਥੋਂ ਪਸ਼ੂਆਂ ਨੂੰ ਇਹਨਾਂ 6-6 7-7 ਫੁੱਟ ਪਾਣੀ ਦੇ ਵਿੱਚੋਂ ਪਸ਼ੂਆਂ ਨੂੰ ਲਿਜਾਣਾ ਜਿਹੜਾ ਬਹੁਤ ਔਖਾ ਹੋ ਜਾਂਦਾ ਵਾ। ਔਰ ਇੱਥੇ ਜਿਹੜਾ ਤੂੜੀ ਦੇ ਨਾਲ ਜਾਂ ਆਮ ਇਹ ਸੁੱਕਾ ਜਿਹੜਾ, ਕਿਉਂਕਿ ਪੱਠੇ ਸਾਰੇ ਖਤਮ ਹੋ ਚੁੱਕੇ ਨੇ, ਇਹ ਤੂੜੀ ਨਹੀਂ ਸੁੱਕਾ ਚਾਰਾ ਵਾ, ਜਿਸ ਦੇ ਨਾਲ ਇਹ ਗੁਜ਼ਾਰਾ ਕਰਦੇ ਨੇ। ਪਸ਼ੂਆਂ ਦੇ ਥੱਲੇ ਵੀ ਕਰੀਬ 1-1 ਫੁੱਟ ਪਾਣੀ ਇਹ ਜਿਹੜਾ ਘਰ ਦੇ ਵਿੱਚ ਦਾਖਲ ਹੋ ਚੁੱਕਾ ਵਾ। ਸਵੇਰ ਦਾ ਪਾਣੀ ਕਿੰਨਾ ਕੁ ਵੱਧ ਗਿਆ ਜੀ?
ਇਹ ਪਹੁੰਚ ਗਿਆ 2-2.5 ਫੁੱਟ।
2-2.5 ਫੁੱਟ ਸਵੇਰ ਦਾ ਪਾਣੀ ਵੱਧ ਗਿਆ ਜੀ?
ਹਾਂਜੀ ਹਾਂਜੀ, ਵੱਧ ਗਈ।
ਤਾਂ ਹੁਣ ਪਸ਼ੂਆਂ ਦੇ ਥੱਲੇ ਜਿੱਦਾਂ ਪਾਣੀ ਜਿਹੜਾ ਵੱਧ ਰਿਹਾ ਵਾ, ਸਵੇਰ ਦਾ ਪਾਣੀ, ਰਾਤ ਦਾ ਪਾਣੀ ਜਿਹੜਾ ਸੁੱਕਾ ਸੀਗਾ?
ਰਾਤੀ ਸੁੱਕਾ ਹੀ ਥੋੜਾ ਜਿਹਾ, ਥੋੜਾ ਥੋੜਾ ਸੀ ਤੇ ਪਹਿਲੀ ਗੱਲ ਗਿੱਲੀਆਂ ਰਹੀਆਂ ਵਾ, 10-15 ਦਿਨ ਹੋ ਗਏ ਆ।
ਹੂੰ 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 ਹੂੰ
ਇਹਨਾਂ ਖੁਰ ਵੀ ਗਲ ਗਏ ਹੁਣ ਮੈਨੂੰ ਜਾਪਦਾ ਵਿੱਚ।
ਕੀ ਕਹਿਣਾ ਜੀ, ਤੁਸੀਂ ਲਗਾਤਾਰ ਕਿੰਨੇ ਦਿਨ ਹੋ ਗਏ, 11 ਤਰੀਕ ਤੋਂ ਲਗਾਤਾਰ ਤੁਸੀਂ ਪਾਣੀ ਦੇ ਵਿੱਚ ਘਿਰੇ ਹੋਏ, ਕਿੱਦਾਂ ਜਾਣਾ ਆਉਣਾ ਔਖਾ, ਸਮਾਨ ਕਿੱਦਾਂ ਲਿਆਉਂਦੇ ਜੀ?
ਹਾਂਜੀ, ਬਹੁਤ ਬਹੁਤ ਸਾਨੂੰ ਔਖਾ, ਨਾ ਤਾਂ ਬੇੜੀ ਸਾਨੂੰ ਛੇਤੀ ਮਿਲਦੀ ਆ, ਅਸੀਂ ਉੱਥੇ ਬੈਠੇ ਰਹਿੰਦੇ ਹਾਂ।
ਹੂੰ ਹੂੰ।
ਅਸੀਂ ਬਹੁਤ ਸਾਨੂੰ ਔਖਾ ਸਾਨੂੰ।